ਮੇਰੀਆਂ ਭੈਣਾਂ ਚਾਹਣ ਆਪਣੇ ਪੇਕੇ ਪਿੰਡ ਨੂੰ ਸਮਝਾ ਸਕਦੀਆਂ, ਪੇਕੇ ਘਰ 'ਚ ਦੱਸ ਸਕਦੀਆਂ, ਆਪਣੀ ਨਣਦ ਦੇ ਘਰ ਵਿੱਚ ਸਿੱਖੀ ਦਾ ਪ੍ਰਚਾਰ ਕਰ ਸਕਦੀਆਂ, ਆਪਣੀ ਭੈਣ ਨੂੰ ਸਮਝਾ ਸਕਦੀਆਂ, ਭਰਾ ਨੂੰ ਦੱਸ ਸਕਦੇ ਹਾਂ। ਸੋ ਜ਼ਰੂਰ ਸੰਭਾਲੀਏ ਸਿਧਾਂਤਾਂ ਨੂੰ, ਗੁਰੂ ਜੀ ਦਾ ਪੱਲਾ ਫੜ ਕੇ ਗੁਰੂ ਜੀ ਦੇ ਮਗਰ ਤੁਰ ਪਈਏ। ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਆ ਨਾ, ਪਹਿਲੇ ਪ੍ਰਕਾਸ਼ ਪੁਰਬ ਨੂੰ ਇਹ ਗੁਰਮਤਿ ਸਮਾਗਮ ਉਲੀਕੇ ਗਏ। ਆਓ ਬਾਣੀ ਪੜ੍ਹ ਕੇ ਉਹਨਾਂ ਦੇ ਬਚਨਾਂ ਨੂੰ ਵੀ ਮੰਨਣਾ ਸ਼ੁਰੂ ਕਰ ਦਈਏ। ਵੇਖਿਓ ਫਿਰ ਕਿਵੇਂ ਦਿਨਾਂ ਵਿੱਚ ਹੀ ਚੜ੍ਹਦੀ ਕਲਾ ਹੋਏਗੀ, ਸੁਰਤ ਦੀ ਵੀ ਹੋਏਗੀ ਤੇ ਜੀਵਨ ਦੀ ਵੀ ਹੋਏਗੀ। ਅੱਜ ਅਸੀਂ ਰੋ ਰਹੇ ਹਾਂ ਨਾ ਵੀ ਪੰਜਾਬ ਦੇ ਹਾਲਾਤ ਵਿਗੜ ਰਹੇ ਨੇ ਜੀ, ਘਰਾਂ ਦੇ ਘਰ ਖਾਲੀ ਹੋ ਰਹੇ ਨੇ, ਅੱਜ ਰੋ ਰਹੇ ਹਾਂ। ਕਾਰਨ ਕੀ ਬਣਿਆ? ਆਪਾਂ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਹਿਮੀਅਤ ਦੇਣੀ ਸ਼ੁਰੂ ਕਰ ਦਿੱਤੀ ਜਿਹੜੇ ਸਮਾਜ ਨੂੰ ਕੋਈ ਸੇਧ ਦੇ ਹੀ ਨਹੀਂ ਸਕਦੇ। ਅਸੀਂ ਉਹਨਾਂ ਨੂੰ ਰੱਬ ਦਾ ਦਰਜਾ ਦੇ ਰਹੇ ਹਾਂ। ਕਿੱਦਾਂ ਦੇ ਅਸੀਂ ਪੀਰ ਬਣਾਏ ਨੇ, ਮੁਰਸ਼ਿਦ ਬਣਾਏ ਨੇ। ਕੱਲ੍ਹ ਹੀ ਅਸੀਂ ਅਖਬਾਰ ਦੇ ਵਿੱਚ ਨਾ ਖਬਰ ਪੜ੍ਹ ਰਹੇ ਸੀ। ਵੇਖੋ ਹਾਲਾਤ ਕਿੱਦਾਂ ਦੇ ਨੇ। ਅਸੀਂ ਰੌਲਾ ਪਾਉਂਦੇ ਹਾਂ ਵੀ ਸਮਾਜ ਸੁਧਰ ਨਹੀਂ ਰਿਹਾ, ਸਮਾਜ ਜਾ ਕਿੱਧਰ ਨੂੰ ਰਿਹਾ, ਕਾਰਨ ਕੀ ਹੈ? ਹੁਣ ਕਿੱਦਾਂ ਨੂੰ ਅਸੀਂ ਕਿੱਦਾਂ ਦੇ ਪੀਰ ਬਣਾ ਲਏ, ਮੁਰਸ਼ਿਦ ਬਣਾ ਲਏ, ਕਿੰਨਾਂ ਨੂੰ ਅਸੀਂ ਮੰਨਣਾ ਸ਼ੁਰੂ ਕੀਤਾ? ਕੋਈ ਗੋਬਰ ਸ਼ਾਹ ਨੂੰ, ਕੋਈ ਰੋਡੂ ਸ਼ਾਹ ਨੂੰ, ਕੋਈ ਗੋਡੂ ਸ਼ਾਹ ਨੂੰ ਮੰਨ ਰਿਹਾ ਤੇ ਉਹਨਾਂ ਦਾ ਕਿਰਦਾਰ ਕਿੱਦਾਂ ਦਾ, ਕਿੱਦਾਂ ਦਾ ਉਹਨਾਂ ਦਾ ਜੀਵਨ ਹੈ? ਕਹਿੰਦੇ ਜੀ ਲਿਖਿਆ ਹੁੰਦਾ, ਉਹਨਾਂ ਦਾ ਵੇਰਵਾ ਦਿੱਤਾ ਹੁੰਦਾ। ਤੇ ਬਹਾਦਰੀ ਕੀ ਹੁੰਦੀ ਆ? ਅਸੀਂ ਅਖਬਾਰ 'ਚ ਖਬਰ ਪੜ੍ਹੀ, ਕਹਿੰਦੇ ਉਹਨਾਂ ਦੀ ਬਹਾਦਰੀ ਆ, ਜਗਰਾਉਂ ਦੇ ਵਿੱਚ ਹੀ ਏ ਕੋਈ ਪਖੰਡ ਦਾ ਘਰ, ਉੱਥੇ ਬੜੇ ਕਹਿੰਦੇ ਬੀਬੀਆਂ ਲਈ ਅੱਡ ਇੱਕ ਵਿਸ਼ੇਸ਼ ਦਿਨ ਰੱਖਿਆ ਹੋਇਆ। ਤੇ ਕਿੱਥੇ ਜਾਣ ਵਾਸਤੇ ਹੈ ਕੀ ਉੱਥੇ? ਕਹਿੰਦੇ ਜੀ ਇੱਥੇ ਜਿਹੜੇ ਹੋਏ ਆ ਨਾ, ਉਹ 1.25 ਲੱਖ ਬੋਤਲ ਸ਼ਰਾਬ ਦੀ ਪੀ ਗਏ ਸੀ। 1.25 ਲੱਖ ਬੋਤਲ ਸ਼ਰਾਬ ਦੀ ਪੀ ਗਏ। ਵੇਖੋ ਇੱਕ ਦਿਨ ਵਿੱਚ ਕਿੰਨੀਆਂ ਪੀਂਦਾ ਹੋਏਗਾ। ਤੇ ਜਦੋਂ 1.25 ਲੱਖ ਤੋਂ ਇੱਕ ਬੋਤਲ ਜ਼ਿਆਦਾ ਆ ਗਈ ਸ਼ਰਾਬ ਦੀ, ਕੋਈ ਲੈ ਕੇ ਆ ਗਿਆ, ਕਹਿੰਦੇ ਸ਼ਰਧਾਲੂ ਪਹੁੰਚ ਗਿਆ ਸ਼ਰਾਬ ਲੈ ਕੇ। ਜਦੋਂ ਪਹੁੰਚਿਆ ਤੇ ਉਹ ਕਹਿੰਦਾ ਵੀ ਬਸ ਹੁਣ ਤੇ ਪੂਰੀ ਹੋ ਗਈ, ਪੂਰੀ ਤੇ ਆਪੇ ਹੋ ਗਈ। 1.25 ਲੱਖ ਬੋਤਲ ਸ਼ਰਾਬ ਦੀ ਪੀ ਕੇ ਸਰੀਰ ਦਾ ਕੀ ਹਾਲ ਹੋਇਆ ਹੋਵੇਗਾ? ਹੁਣ ਅੱਗੇ ਪੀਣ ਦੀ ਤਾਂ ਸਮਰੱਥਾ ਹੀ ਨਹੀਂ ਰਹੀ ਹੋਣੀ। ਕਹਿੰਦੇ ਜੀ ਚੜ੍ਹਾਈ ਕਰ ਗਿਆ, ਲੋਕਾਂ ਨੇ ਮੰਨਣਾ ਸ਼ੁਰੂ ਕਰਤਾ। ਹੁਣ ਕਹਿੰਦੇ ਬੀਬੀਆਂ ਵੀ ਸ਼ਰਾਬ ਦੀਆਂ ਬੋਤਲਾਂ ਲੈ ਕੇ ਆਉਂਦੀਆਂ ਨੇ। ਫਿਰ ਅਸੀਂ ਰੌਲਾ ਪਾਉਂਦੇ ਹਾਂ, ਸਾਡੇ ਜੀ ਬੱਚੇ ਸ਼ਰਾਬ ਪੀਂਦੇ ਨੇ, ਨਸ਼ਾ ਕਰਦੇ ਨੇ। ਕਿਵੇਂ ਨਸ਼ਾ ਮੁਕਤ ਪੰਜਾਬ ਹੋਵੇ? ਮੈਂ ਪਹਿਲੇ ਦਿਨ ਬੇਨਤੀ ਕੀਤੀ ਸੀ ਨਾ, ਇਦਾਂ ਦੇ ਹਾਲਾਤ ਹੋ ਗਏ, ਸਕੂਲਾਂ ਦੇ ਗਰਾਊਂਡਾਂ ਵਿੱਚ ਨੌਜਵਾਨ ਵੀਰ ਬਹਿ ਕੇ ਨਸ਼ੇ ਕਰ ਰਹੇ ਨੇ। ਅਸੀਂ ਕਿੰਨਾਂ ਨੂੰ ਮੰਨ ਰਹੇ ਹਾਂ? ਜਿਹੜੇ ਆਪ ਨਸ਼ੇੜੀ ਨੇ, ਜਿਹੜੇ ਚਿਲਮਾ ਪੀਂਦੇ ਮਰ ਗਏ। ਕਹਿੰਦੇ ਜੀ ਇੱਕ ਇੱਕ ਦਿਨ ਵਿੱਚ, ਇੱਕ ਇੱਕ ਟਾਈਮ ਵਿੱਚ ਕਈ ਕਈ ਚਿਲਮਾ ਪੀ ਜਾਂਦੇ ਸੀ। ਇਹ ਬਹਾਦਰੀ ਆ।
ਆਉਣ ਵਾਲੇ ਸਮੇਂ 'ਚ ਤਾਂ ਇੱਦਾਂ ਦੇ ਹਾਲਾਤ ਹੋਣਗੇ, ਕਿਹਾ ਜਾਏਗਾ ਜੀ ਆਹ ਚਿੱਟਾ ਪੀ ਕੇ ਮਰੇ ਹੈ, ਇੱਥੇ ਚਿੱਟਾ ਚੜਾਇਆ ਕਰੋ।
ਆਉਣ ਵਾਲੇ ਸਮੇਂ 'ਚ ਤਾਂ ਇੱਦਾਂ ਦੇ ਹਾਲਾਤ ਹੋਣਗੇ, ਕਿਹਾ ਜਾਏਗਾ ਜੀ ਆਹ ਚਿੱਟਾ ਪੀ ਕੇ ਮਰੇ ਹੈ, ਇੱਥੇ ਚਿੱਟਾ ਚੜਾਇਆ ਕਰੋ।
ਇਹ ਹਾਲਾਤ ਬਣ ਜਾਣੇ ਆ।
ਇਹ ਹਾਲਾਤ ਬਣ ਜਾਣੇ।
ਸ਼ਰਾਬਾਂ ਦੀਆਂ ਬੋਤਲਾਂ ਬੀਬੀਆਂ ਚੱਕੀ ਫਿਰਦੀਆਂ ਨੇ, ਜਿਨ੍ਹਾਂ ਨੇ ਆਪਣੇ ਭਰਾਵਾਂ ਨੂੰ ਸਮਝਾਉਣਾ ਹੈ, ਆਪਣੇ ਘਰਦਿਆਂ ਨੂੰ ਸਮਝਾਉਣਾ।
ਸ਼ਰਾਬਾਂ ਦੀਆਂ ਬੋਤਲਾਂ ਬੀਬੀਆਂ ਚੱਕੀ ਫਿਰਦੀਆਂ, ਜਿਨ੍ਹਾਂ ਨੇ ਆਪਣੇ ਭਰਾਵਾਂ ਨੂੰ ਸਮਝਾਉਣਾ, ਆਪਣੇ ਘਰਦਿਆਂ ਨੂੰ ਸਮਝਾਉਣਾ।
ਮੱਤ ਮਾਰੀ ਗਈ ਸਾਡੀ, ਅਸੀਂ ਪਰਉਪਕਾਰਾਂ ਨੂੰ ਭੁਲਾ ਦਿੱਤਾ।
ਮੱਤ ਮਾਰੀ ਗਈ ਸਾਡੀ, ਅਸੀਂ ਪਰਉਪਕਾਰਾਂ ਨੂੰ ਭੁਲਾ ਦਿੱਤਾ।
ਆਪ ਜੀ ਤੇ ਸੁਹਿਰਦ ਹੋ, ਸੋ ਕੋਸ਼ਿਸ਼ ਕਰੀਏ।
ਆਪ ਜੀ ਤੇ ਸੁਹਿਰਦ ਹੋ, ਸੋ ਕੋਸ਼ਿਸ਼ ਕਰੀਏ।
ਮੈਂ ਅਕਸਰ ਬੇਨਤੀ ਕਰਦੀ ਹੁੰਦੀ ਹਾਂ ਭੈਣੋ, ਜਿਨ੍ਹਾਂ ਨੂੰ ਸੋਝੀ ਆ ਆਪਾਂ ਹੀ ਪ੍ਰਚਾਰਕ ਬਣ ਜਾਈਏ, ਆਪਾਂ ਹੀ ਅੱਗੇ ਦੱਸਣਾ ਸ਼ੁਰੂ ਕਰ ਦਈਏ।
ਮੈਂ ਅਕਸਰ ਬੇਨਤੀ ਕਰਦੀ ਹੁੰਦੀ ਹਾਂ ਭੈਣੋ, ਜਿਨ੍ਹਾਂ ਨੂੰ ਸੋਝੀ ਆ ਆਪਾਂ ਹੀ ਪ੍ਰਚਾਰਕ ਬਣ ਜਾਈਏ, ਆਪਾਂ ਹੀ ਅੱਗੇ ਦੱਸਣਾ ਸ਼ੁਰੂ ਕਰ ਦਈਏ।
ਹਰ ਸਿੱਖ ਆਪਣੇ ਆਪ ਵਿੱਚ ਪ੍ਰਚਾਰਕ ਬਣੇ ਤੇ ਕੋਸ਼ਿਸ਼ ਕਰੀਏ ਅਸਲੀ ਸੂਰਬੀਰਾਂ ਨੂੰ ਯਾਦ ਰੱਖੀਏ।
ਹਰ ਸਿੱਖ ਆਪਣੇ ਆਪ ਵਿੱਚ ਪ੍ਰਚਾਰਕ ਬਣੇ ਤੇ ਕੋਸ਼ਿਸ਼ ਕਰੀਏ ਅਸਲੀ ਸੂਰਵੀਰਾਂ ਨੂੰ ਯਾਦ ਰੱਖੀਏ।
ਨਸ਼ਾ ਕਰਨਾ ਕਰੋ, ਗੁਰੂ ਜੀ ਕਹਿੰਦੇ ਨਸ਼ੇ ਕਰਨ ਦੀ ਮਨਾਹੀ ਨਹੀਂ, ਪਰ ਸੱਚਾ ਨਸ਼ਾ ਕਰੋ ਗੁਰਬਾਣੀ ਦਾ, ਜਿਵੇਂ ਭਾਈ ਤਾਰੂ ਸਿੰਘ ਜੀ ਨੇ ਕੀਤਾ, ਖੋਪਰ ਲਹਾ ਲਿਆ ਪਰ ਗੁਰਬਾਣੀ ਨਹੀਂ ਛੱਡੀ।
ਨਸ਼ਾ ਕਰਨਾ ਕਰੋ, ਗੁਰੂ ਜੀ ਕਹਿੰਦੇ ਨਸ਼ੇ ਕਰਨ ਦੀ ਮਨਾਹੀ ਨਹੀਂ, ਪਰ ਸੱਚਾ ਨਸ਼ਾ ਕਰੋ ਗੁਰਬਾਣੀ ਦਾ, ਜਿਵੇਂ ਭਾਈ ਤਾਰੂ ਸਿੰਘ ਜੀ ਨੇ ਕੀਤਾ, ਖੋਪਰ ਲਹਾ ਲਿਆ ਪਰ ਗੁਰਬਾਣੀ ਨਹੀਂ ਛੱਡੀ।
ਜਿਵੇਂ ਭਾਈ ਮਨੀ ਸਿੰਘ ਜੀ ਨੇ ਕੀਤਾ, ਬੰਦ ਬੰਦ ਕਟਵਾ ਲਿਆ ਪਰ ਗੁਰਬਾਣੀ ਨਹੀਂ ਛੱਡੀ।
ਜਿਵੇਂ ਭਾਈ ਮਨੀ ਸਿੰਘ ਜੀ ਨੇ ਕੀਤਾ, ਬੰਦ ਬੰਦ ਕਟਵਾ ਲਿਆ ਪਰ ਗੁਰਬਾਣੀ ਨਹੀਂ ਛੱਡੀ।
ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੇ ਕੀਤਾ ਨਾ ਨਾਮ ਦਾ ਨਸ਼ਾ, ਜ਼ਾਲਮ ਬੱਚਿਆਂ ਦੇ ਟੋਟੇ ਕਰ ਰਿਹਾ।
ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੇ ਕੀਤਾ ਨਾ ਨਾਮ ਦਾ ਨਸ਼ਾ, ਜ਼ਾਲਮ ਬੱਚਿਆਂ ਦੇ ਟੋਟੇ ਕਰ ਰਿਹਾ।
ਤੇ ਮਾਤਾਵਾਂ ਭੈਣਾਂ ਕਹਿੰਦੀਆਂ ਨੇ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ।
ਤੇ ਮਾਤਾਵਾਂ ਭੈਣਾਂ ਕਹਿੰਦੀਆਂ ਨੇ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ।
ਛੱਡੀਏ ਨਸ਼ੇੜੀਆਂ ਦਾ ਖਹਿੜਾ।
ਛੱਡੀਏ ਨਸ਼ੇੜੀਆਂ ਦਾ ਖਹਿੜਾ।
ਨਸ਼ਾ ਮੁਕਤ ਚਾਹੁੰਦੇ ਆ ਨਾ ਵੀ ਇਹ ਦੇਸ਼ ਹੋਵੇ, ਦੁਨੀਆ ਹੋਵੇ, ਤਾਂ ਨਸ਼ੇੜੀਆਂ ਦਾ ਖਹਿੜਾ ਛੱਡਣਾ ਪਏਗਾ।
ਨਸ਼ਾ ਮੁਕਤ ਚਾਹੁੰਦੇ ਆ ਨਾ ਵੀ ਇਹ ਦੇਸ਼ ਹੋਵੇ, ਦੁਨੀਆ ਹੋਵੇ, ਤਾਂ ਨਸ਼ੇੜੀਆਂ ਦਾ ਖਹਿੜਾ ਛੱਡਣਾ ਪਏਗਾ।
ਧਰਮ ਦੀ ਦੁਨੀਆ ਵਿੱਚ ਨਸ਼ਾ ਵਾੜਿਆ ਜਾ ਰਿਹਾ ਹੈ, ਧਰਮ ਦੇ ਨਾਂ ਤੇ ਨਸ਼ੇ ਨੂੰ ਮਾਨਤਾ ਦਿੱਤੀ ਜਾ ਰਹੀ ਆ।
ਧਰਮ ਦੀ ਦੁਨੀਆ ਵਿੱਚ ਨਸ਼ਾ ਵਾੜਿਆ ਜਾ ਰਿਹਾ ਹੈ, ਧਰਮ ਦੇ ਨਾਂ ਤੇ ਨਸ਼ੇ ਨੂੰ ਮਾਨਤਾ ਦਿੱਤੀ ਜਾ ਰਹੀ ਆ।
ਸੁਚੇਤ ਹੋਈਏ, ਅਸਲੀ ਨਸ਼ੇ ਨੂੰ ਕਰਨਾ ਸ਼ੁਰੂ ਕਰੀਏ, ਉਹ ਹੈ ਨਾਮ ਦਾ ਨਸ਼ਾ, ਗੁਰਬਾਣੀ ਦਾ ਨਸ਼ਾ।
ਸੁਚੇਤ ਹੋਈਏ, ਅਸਲੀ ਨਸ਼ੇ ਨੂੰ ਕਰਨਾ ਸ਼ੁਰੂ ਕਰੀਏ, ਉਹ ਹੈ ਨਾਮ ਦਾ ਨਸ਼ਾ, ਗੁਰਬਾਣੀ ਦਾ ਨਸ਼ਾ।
ਇੱਕ ਵਾਰੀ ਜਿਹਨੂੰ ਇਸ ਨਸ਼ੇ ਦਾ ਰਸ ਆ ਗਿਆ ਨਾ, ਉਹ ਮੁੜ ਕੇ ਕਿਸੇ ਹੋਰ ਨਸ਼ੇ 'ਚ ਨਹੀਂ ਉਲਝੇਗਾ।
ਇੱਕ ਵਾਰੀ ਜਿਹਨੂੰ ਇਸ ਨਸ਼ੇ ਦਾ ਰਸ ਆ ਗਿਆ ਨਾ, ਉਹ ਮੁੜ ਕੇ ਕਿਸੇ ਹੋਰ ਨਸ਼ੇ 'ਚ ਨਹੀਂ ਉਲਝੇਗਾ।
ਅੱਜ ਅਸੀਂ ਕਹਿੰਦੇ ਨਾ ਬਾਣੀ ਪੜ੍ਹਨ ਨੂੰ ਜੀਅ ਨਹੀਂ ਕਰਦਾ, ਪੜ੍ਹਨਾ ਸ਼ੁਰੂ ਤਾਂ ਕਰੀਏ, ਭਾਵੇਂ ਇੱਕ ਸ਼ਬਦ ਤੋਂ ਸ਼ੁਰੂਆਤ ਕਰੀਏ।
ਅੱਜ ਅਸੀਂ ਕਹਿੰਦੇ ਨਾ ਬਾਣੀ ਪੜ੍ਹਨ ਨੂੰ ਜੀਅ ਨਹੀਂ ਕਰਦਾ। ਪੜ੍ਹਨਾ ਸ਼ੁਰੂ ਤਾਂ ਕਰੀਏ, ਭਾਵੇਂ ਇੱਕ ਸ਼ਬਦ ਤੋਂ ਸ਼ੁਰੂਆਤ ਕਰੀਏ।
ਤੁਸੀਂ ਤੇ ਆਪ ਵੇਖੋਗੇ ਬਾਣੀ ਪੜ੍ਹੇ ਬਿਨਾਂ ਚੈਨ ਹੀ ਆਉਣੋਂ ਹਟ ਜੂਗੀ।
ਤੁਸੀਂ ਤੇ ਆਪ ਵੇਖੋਗੇ ਬਾਣੀ ਪੜ੍ਹੇ ਬਿਨਾਂ ਚੈਨ ਹੀ ਆਉਣੋਂ ਹਟ ਜੂਗੀ।
ਐਸੀ ਮਿਠਾਸ, ਐਸਾ ਆਨੰਦ ਦਿੰਦੀ ਹੈ ਗੁਰਬਾਣੀ।
ਐਸੀ ਮਿਠਾਸ, ਐਸਾ ਆਨੰਦ ਦਿੰਦੀ ਹੈ ਗੁਰਬਾਣੀ।
ਜੁੜ ਜਾਈਏ।
ਜੁੜ ਜਾਈਏ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਸਾਰੀ ਸੰਗਤ ਦਾ ਧੰਨਵਾਦ ਹੈ, ਬਹੁਤ ਪਿਆਰ ਨਾਲ ਸੁਣਿਆ ਹੈ।
ਸਾਰੀ ਸੰਗਤ ਦਾ ਧੰਨਵਾਦ ਹੈ, ਬਹੁਤ ਪਿਆਰ ਨਾਲ ਸੁਣਿਆ ਹੈ।
ਸਤਿਗੁਰੂ ਜੀ ਦਾ ਧੰਨਵਾਦ, ਪ੍ਰਬੰਧਕ ਵੀਰਾਂ ਦਾ, ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ, ਜਿਹੜੇ ਹਰ ਸਾਲ ਇਹ ਉੱਦਮ ਉਪਰਾਲਾ ਕਰਦੇ ਨੇ।
ਸਤਿਗੁਰੂ ਜੀ ਦਾ ਧੰਨਵਾਦ, ਪ੍ਰਬੰਧਕ ਵੀਰਾਂ ਦਾ, ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ, ਜਿਹੜੇ ਹਰ ਸਾਲ ਇਹ ਉੱਦਮ ਉਪਰਾਲਾ ਕਰਦੇ ਨੇ।
ਨਾਮਾਂ ਤੇ ਥਾਵਾਂ ਨੂੰ ਗੁਰੂ ਜੀ ਆਪ ਹੀ ਜਾਣਦੇ ਨੇ।
ਨਾਮਾਂ ਤੇ ਥਾਵਾਂ ਨੂੰ ਗੁਰੂ ਜੀ ਆਪ ਹੀ ਜਾਣਦੇ ਨੇ।
ਸਭ ਦੀ ਕੀਤੀ ਸੇਵਾ ਥਾਏਂ ਪਾਉਣ, ਸਭ ਨੂੰ ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰਨ।
ਸਭ ਦੀ ਕੀਤੀ ਸੇਵਾ ਥਾਏਂ ਪਾਉਣ, ਸਭ ਨੂੰ ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰਨ।